ਬੇਹਿੰਮਤੇ ਐਵੇਂ ਸ਼ਿਕਵਾ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਦਿੱਲੀ ਦੀਆਂ ਬਰੂਹਾਂ ਤੇ ਬੈਠੇ ਕਿਸਾਨੀ ਸੰਘਰਸ਼ ਦੇ ਵਿੱਚ ਇਹ ਭੋਲੇ ਭਾਲੇ ਲੋਕ ਆਪਣੇ ਦਿਲਾਂ ਦੇ ਵਿੱਚ ਇੱਕ ਸਮੁੰਦਰ ਥੰਮੀ ਬੈਠੇ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਸੱਜਣਾਂ ਨੂੰ ਮਿਲਣ ਦਾ ਮੌਕਾ ਮਿਲਿਆ। ਬਹੁਤ ਸਾਰੇ ਲੋਕ ਇਹੋ ਜਿਹੇ ਮਿਸਾਲੀ ਲੋਕ ਨੇ। ਅੱਜ ਮੈਂ ਗੱਲ ਕਰਦਾ ਸਰਦਾਰ ਗੁਰਮੇਲ ਸਿੰਘ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ, ਜਿਨ੍ਹਾਂ ਦੀ ਇੱਕ ਬਾਂਹ ਨਹੀਂ ਹੈ, ਲੱਤ ਵੀ ਟੁੱਟ ਗਈ ਸੀ, ਐਕਸੀਡੈਂਟ ਹੋ ਗਿਆ, ਪਰ ਫਿਰ ਵੀ ਜਦ ਦਾ ਸੰਘਰਸ਼ ਸ਼ੁਰੂ ਹੋਇਆ ਦਿੱਲੀ ਦੀਆਂ ਬਰੂਹਾਂ ਤੇ ਅਸੀਂ ਬੈਠੇ ਹਾਂ, ਉਦੋਂ ਤੋਂ ਡਟ ਕੇ ਇੱਥੇ ਬੈਠਾ ਹੋਇਆ। ਇਹਨਾਂ ਲੋਕਾਂ ਦੇ ਮਨਾਂ ਵਿੱਚ ਖੌਰੇ ਕੀ ਹੈ, ਕਿਹੜੇ ਸਮੁੰਦਰਾਂ ਨੂੰ ਰੋਕੀ ਬੈਠੇ ਨੇ, ਫਿਰ ਵੀ ਬੜੀ ਲਿਆਕਤ ਦੇ ਨਾਲ, ਬੜੀ ਹਲੀਮੀ ਦੇ ਨਾਲ, ਬੜੇ ਸਹਿਜ ਤਰੀਕੇ ਦੇ ਨਾਲ ਆਉਣ ਵਾਲੇ ਨਾਲ ਗੱਲਬਾਤ ਕਰਦੇ ਨੇ, ਆਪਣੀ ਗੱਲਬਾਤ ਦੱਸਦੇ ਨੇ। ਜਦੋਂ ਇਹ ਪੁੱਛਿਆ ਕਿ ਸੰਘਰਸ਼ ਲੰਬਾ ਹੋਈ ਜਾਂਦਾ ਹੈ, ਕੀ ਕਰੋਗੇ, ਤਾਂ ਕਹਿੰਦੇ ਡਟੇ ਬੈਠੇ ਹਾਂ, ਸੰਘਰਸ਼ ਜਿੱਤ ਕੇ ਜਾਣਾ, ਦੂਜੀ ਕੋਈ ਸੂਰਤ ਨਹੀਂ ਵਾਪਸ ਜਾਣ ਦੀ। ਸੋ ਅਜਿਹੇ ਸੱਜਣਾ ਦੇ ਸਿਰੜ ਨੂੰ ਹਮੇਸ਼ਾ ਸਲਾਮ ਹੈ। ਨਹੀਂ ਤਾਂ ਸਾਡੇ ਵਰਗੇ ਜਿਹੜੇ ਲੋਕ ਨੇ, ਜਿਨ੍ਹਾਂ ਦੇ ਹੱਥ ਪੈਰ ਸਲਾਮਤ ਨੇ ਪੂਰੇ, ਉਹ ਵੀ ਕਈ ਵਾਰ ਘਰਾਂ ਦੇ ਵਿੱਚ ਕਿਸੇ ਚੀਜ਼ ਦਾ ਬਹਾਨਾ ਲਾ ਕੇ ਬੈਠ ਜਾਂਦੇ ਨੇ, ਪਰ ਇਹ ਸੱਜਣ ਸੱਚੀ ਮੁੱਚੀ ਸਲਾਮ ਇਹਨਾਂ ਦੇ ਜਜ਼ਬੇ ਨੂੰ, ਇਹਨਾਂ ਦੇ ਸਿਰ ਨੂੰ ਸਲਾਮ ਹੈ, ਜਿਹੜੇ ਲੋਕਾਂ ਦੀ ਸੇਵਾ ਵਿੱਚ ਤਤਪਰ ਨੇ, ਹਰ ਸਮੇਂ ਉੱਥੇ ਵੀ ਭੱਜ ਨੱਠ ਕੇ ਕੰਮ ਕਰਦੇ ਨੇ। ਸੋ ਅਗਾਂਹ ਹੋ ਕੇ ਜਥੇਬੰਦੀਆਂ ਨੂੰ ਕਹਿੰਦੇ ਨੇ ਕਿ ਸਾਡੀ ਡਿਊਟੀ ਲਾਓ, ਦੱਸੋ ਕੀ ਕੰਮ ਹੈ, ਅਸੀਂ ਡਿਊਟੀ ਤੇ ਡਟੇ ਹੋਏ ਹਾਂ। ਸੋ ਅਜਿਹੇ ਸੱਜਣਾਂ ਦੇ ਸਿਰਾਂ ਦੇ ਉੱਤੇ ਇਹ ਸੰਘਰਸ਼ ਵੱਡੇ ਹੁੰਦੇ ਨੇ, ਇਹ ਸੰਘਰਸ਼ ਚੱਲਦੇ ਨੇ। ਹਮੇਸ਼ਾ ਖੁਸ਼ ਮਿਜਾਜ, ਖੁਸ਼ ਦਿਲ ਰਹਿਣ ਵਾਲਾ ਸੱਜਣ ਗੁਰਮੇਲ ਸਿੰਘ, ਜ਼ਿਲ੍ਹਾ ਫਾਜ਼ਿਲਕਾ ਦਾ, ਇੱਕ ਵਾਰ ਫੇਰ ਇਹਨੂੰ ਸਲਾਮ।